ਸਤਿ ਸ਼੍ਰੀ ਅਕਾਲ ਸਾਰੀਆਂ ਭੈਣਾਂ ਨੂੰ। ਅੱਜ ਆਪਾਂ ਤੁਹਾਨੂੰ ਇੱਕ ਹੋਰ NeckDesign ਬਣਾਉਣਾ ਦੱਸਾਂਗੇ ਕਿ ਕਿੱਦਾਂ ਬਣਾਉਣਾ। ਦੇਖੋ, ਇਹਨੂੰ ਨਾ ਕਟਿੰਗ ਕੀਤੀ ਹੋਈ ਹੈ ਆਪਾਂ ਖੁਦ। ਇਹ ਕਟਿੰਗ ਕਰਕੇ ਇਹਨੂੰ ਇੱਦਾਂ ਜਿਸ ਤਰ੍ਹਾਂ ਦੇਖੋ, ਇੱਦਾਂ ਪੇਸਟਿੰਗ ਤੇ ਕਟਿੰਗ ਕਰ ਲੈਣੀ ਇੱਦਾਂ ਡਿਜ਼ਾਈਨ ਦੀ, ਹਾਫ ਦੀ ਬਣਾ ਕੇ। ਤੁਸੀਂ ਆਪਣੀ ਮਰਜ਼ੀ ਨਾਲ ਜੋ ਮਰਜ਼ੀ ਡਿਜ਼ਾਈਨ ਬਣਾ ਸਕਦੇ ਹੋ, ਜਿਨ੍ਹਾਂ ਨੂੰ ਆਂਦਾ ਬਣਾਉਣਾ ਉਹ ਜਿਸ ਤਰ੍ਹਾਂ ਮਰਜ਼ੀ ਡਿਜ਼ਾਈਨ ਕਰ ਸਕਦੇ, ਠੀਕ ਆ। ਹੁਣ ਇਹਨੂੰ ਆਪਾਂ ਇੱਕ ਕੱਪੜੇ ਤੇ ਪੇਸਟਿੰਗ ਨੂੰ ਪ੍ਰੈਸ ਨਾਲ ਫਿਕਸ ਕਰ ਲਿਆ, ਠੀਕ ਆ। ਫਿਕਸ ਕਰਨ ਤੋਂ ਬਾਅਦ 'ਚ ਹੁਣ ਇਹਨੂੰ ਆਪਾਂ ਫੋਲਡਿੰਗ ਕਰਾਂਗੇ ਇਦਾਂ ਸਾਰਾ। ਇਹਨੂੰ ਆਪਾਂ ਬੈਕ ਸਾਈਡ ਤੋਂ ਆ ਦੇਖੋ ਇਦਾਂ, ਇਹ ਸਿੱਧੀ ਸਾਈਡ ਆ, ਇਹ ਪੁੱਠੀ ਸਾਈਡ ਆ। ਇਹਨੂੰ ਆਪਾਂ ਇਦਾਂ ਫੋਲਡਿੰਗ ਕਰਕੇ ਫਿਰ ਸੂਟ ਤੇ ਲਗਾਉਣਾ ਦੱਸਾਂਗੇ ਕਿ ਇਹਨੂੰ ਕਿਹੜੀ ਸਾਈਡ ਲਗਾਉਣਾ ਹੈ ਤੇ ਕਿੱਦਾਂ ਡਿਜ਼ਾਈਨ ਕਰਨਾ ਇਹਦਾ। ਹਾਂਜੀ, ਦੇਖੋ ਇਦਾਂ ਨਾ ਆਪਾਂ ਇਹਨੂੰ ਕੱਚੀ ਸਿਲਾਈ ਕਰ ਲਈ। ਇਹ ਕੱਚੀ ਸਿਲਾਈ ਕਰਨੀ ਆ ਮੋਟੇ ਬਖੀਏ ਤੇ, ਕਿਉਂਕਿ ਇਹਨੂੰ ਆਪਾਂ ਬਾਅਦ ਚ ਖੋਲ ਦੇਣਾ ਇਹ ਵਾਲੀ ਸਿਲਾਈ ਨੂੰ। ਆਪਾਂ ਇਹਨੂੰ ਗਲੇ ਨੂੰ ਨਾ ਇੱਧਰਲੀ ਸਾਈਡ ਪਲਟਣਾ ਹੈ, ਠੀਕ ਆ। ਦੂਜੀ ਸਾਈਡ ਸਿੱਧੀ ਸਾਈਡ ਇਹ ਆਪਾਂ ਉੱਪਰ ਕਰਕੇ ਲਗਾਣੀ ਹੈ ਇੱਦਾਂ ਫਿਨਿਸ਼ਿੰਗ ਨਾਲ। ਇੱਧਰ ਲਗਾਤੀ। ਹੁਣ ਆਪਾਂ ਤੁਹਾਨੂੰ ਲਾਣਾ ਦੱਸਾਂਗੇ ਕਿ ਇਹਨੂੰ ਲਾਣਾ ਕਿਹੜੀ ਸਾਈਡ ਆ। ਦੇਖੋ, ਇਹਨੂੰ ਆਪਾਂ ਨਾ ਇਹ ਕੱਪੜੇ ਦੇ ਪੁੱਠੀ ਸਾਈਡ ਤੋਂ ਸਟਾਰਟ ਕਰਨਾ, ਜਿਵੇਂ ਆਪਾਂ ਸਿੱਧੇ ਪਾਸੇ ਲਾਉਂਦੇ ਆ ਨਾ ਗਲਾ। ਇਹਨੂੰ ਆਪਾਂ ਹਾਫ 'ਚ ਪਹਿਲਾਂ ਕੱਚਾ ਕਰ ਲਾਂਗੇ। ਇੱਕ ਵਾਰ ਲਾਈਨਿੰਗ ਲੱਗੀ ਹੋਈ ਹੈ ਨਾ ਸ਼ਰਟ ਨੂੰ, ਇਹਨੂੰ ਲਾਈਨਿੰਗ ਨੂੰ ਕੱਚੀ ਕਰਕੇ ਇੱਕ ਵਾਰ ਟਿਕਾ ਲਾਂਗੇ, ਬਸ ਇੱਥੋਂ ਤੱਕ। ਹੁਣ ਇਹਨੂੰ ਆਪਾਂ ਇਦਾਂ ਉੱਪਰੋਂ ਦੀ ਰੱਖ ਕੇ, ਸੈਂਟਰ ਰੱਖ ਕੇ ਇਦਾਂ ਇਹਨੂੰ ਵੀ ਕੱਚਾ ਕਰ ਲਾਂਗੇ ਪਹਿਲਾਂ ਸੈਂਟਰ 'ਚ, ਕਿ ਗਲਾ ਆਪਣਾ ਨਾ ਇੱਧਰ ਉੱਧਰ ਹਿੱਲੇ ਨਾ। ਸੈਂਟਰ ਕਰਨਾ ਨਾ ਬਹੁਤ ਈਜ਼ੀ ਹੋ ਜਾਂਦਾ ਹੈ ਗਲਾ ਲਗਾਉਣਾ। ਹੁਣ ਆਪਾਂ ਬਸ ਇਹਨੂੰ ਇਦਾਂ ਨਾਲ ਦੀ ਨਾਲ ਸ਼ੇਪ ਦੇਵਾਂਗੇ ਜਿਸ ਤਰ੍ਹਾਂ ਬਣਿਆ ਹੋਇਆ ਵਾ। ਦੇਖੋ, ਜਿਸ ਤਰ੍ਹਾਂ ਇਹ ਕੱਟ ਵਰਕ ਬਣੇ ਹੋਏ ਨਾ, ਕਟਾਂ ਬਣੇ ਹੋਏ ਆ, ਆਪਾਂ ਬਿਲਕੁਲ ਇਹਦੇ ਨਾਲ ਨਾਲ ਸਿਲਾਈ ਲਾਉਣੀ ਹੈ। ਦੇਖੋ, ਇਹਦੇ ਪੇਸਟਿੰਗ ਦੇ ਨਾ ਉੱਪਰ ਰੱਖ ਕੇ ਸਿਲਾਈ ਨਹੀਂ ਲਾਈਦੀ, ਨਹੀਂ ਤੇ ਫੋਲਡਿੰਗ ਨਹੀਂ ਵਧੀਆ ਹੁੰਦੀ। ਇਹਦੇ ਬਿਲਕੁਲ ਨਾਲ ਨਾਲ ਇਦਾਂ ਸਿਲਾਈ ਲਾਣੀ ਹੈ, ਠੀਕ ਆ।
ਆ ਦੇਖੋ, ਇਦਾਂ ਬਿਲਕੁਲ ਕਟਾਂ ਇਦਾਂ ਨਾਲ ਦੀ ਨਾਲ ਬਣਾ ਕੇ ਫਿਰ ਆਪਾਂ ਪਲਟ ਕੇ ਦੱਸਦੇ ਹਾਂ ਵੀ ਕਿੱਦਾਂ ਪਲਟਣਾ। ਹਾਂਜੀ, ਦੇਖੋ ਇਦਾਂ ਹੁਣ ਆਪਾਂ ਨਾ ਇਹਨੂੰ ਸਿਲਾਈ ਲਗਾ ਲਈ ਨਾਲ ਨਾਲ ਤੇ ਇਹਦੀ ਕਟਿੰਗ ਵੀ ਕਰ ਲਈ ਹੈ। ਇਦਾਂ ਆਪਾਂ ਇਹਨਾਂ ਨਾਲ ਮਾਰਜਨ ਰੱਖ ਕੇ ਕਟਿੰਗ ਕਰ ਲੈਣੀ। ਹੁਣ ਆਪਾਂ ਇਹਦੇ ਵਿੱਚ ਨਾ ਛੋਟੇ ਛੋਟੇ ਕੱਟ ਲਗਾਵਾਂਗੇ, ਜਿਹਦੇ ਨਾਲ ਕਿ ਇਹ ਕਟਾਨ ਬਹੁਤ ਸੌਖੇ ਤਰੀਕੇ ਨਾਲ ਬਾਹਰ ਨੂੰ ਸਿੱਧੇ ਹੋ ਜਾਣਗੇ, ਠੀਕ ਆ। ਇਦਾਂ ਜਿੱਥੇ ਜਿੱਥੇ ਆਂਦਾ ਇਹਦਾ ਸ਼ੇਪ ਬਣ ਰਹੀ, ਉੱਥੇ ਉੱਥੇ ਆਪਾਂ ਇਦਾਂ ਛੋਟੇ ਛੋਟੇ ਕੱਟ ਲਗਾ ਦਾਂਗੇ। ਧਿਆਨ ਨਾਲ ਲਗਾਣੇ ਸਾਰਿਆਂ ਨੇ। ਤੇ ਗਲੇ ਦੇ ਵਿੱਚ ਵੀ ਇੱਥੇ ਜਿਵੇਂ ਗੁਲਾਈ ਆਂਦੀ ਨਾ, ਤੇ ਜਿੱਥੋਂ ਗੁਲਾਈ ਆਂਦੀ ਉੱਥੋਂ ਕੱਟ ਲਗਾ ਕੇ ਹੀ ਇਹਨੇ ਸਿੱਧਾ ਹੋਣਾ ਹੈ। ਨਹੀਂ ਕੱਟ ਲਗਾਵਾਂਗੇ ਤੇ ਕੱਪੜੇ ਨੇ ਸਿੱਧਾ ਨਹੀਂ ਹੋਣਾ, ਵਲ ਪਈ ਜਾਣੇ ਕੱਪੜਾ ਸਿੱਧਾ ਹੋਣ 'ਚ। ਬਸ ਇੱਦਾਂ ਸਾਰੇ ਕੱਟ ਲੱਗ ਗਏ। ਹੁਣ ਆਪਾਂ ਇਹਨੂੰ ਸਿੱਧੀ ਸਾਈਡ ਵਾਲੇ ਪਾਸੇ ਪਲਟਾਂਗੇ ਗਲੇ ਨੂੰ, ਠੀਕ ਆ। ਦੇਖੋ ਇਹਨੂੰ ਪ੍ਰੈਸ ਕਰਕੇ ਨਾ ਆਪਾਂ, ਹਾਂਜੀ ਆ ਦੇਖੋ ਇਦਾਂ ਆਪਾਂ ਨਾ ਇਹਨੂੰ ਪ੍ਰੈਸ ਕਰਕੇ ਪਲਟਾ ਕੇ ਤੇ ਇਹਨੂੰ ਫਿਨਿਸ਼ਿੰਗ ਕਰ ਲਈ ਹੈ। ਹੁਣ ਆਪਾਂ ਕੀ ਕਰਨਾ, ਇਹਦੇ ਬਿਲਕੁਲ ਨਾ ਇਦਾਂ ਕਿਨਾਰੇ ਤੇ ਸਿਲਾਈ ਲਗਾ ਦੇਣੀ ਆ ਕਿ ਆਪਣੇ ਕੱਟ ਵਰਕ ਵੀ ਇਹ ਹਿੱਲੇ ਨਾ, ਇੱਧਰ ਉੱਧਰ ਨਾ ਹੋਵੇ। ਫਿਰ ਆਪਾਂ ਇਹਦੇ ਵਿੱਚ ਸਾਈਡ ਤੇ ਲੈਸ ਦੇਵਾਂਗੇ ਤੇ ਇਹਨੂੰ ਸੈਂਟਰ ਬੰਦ ਕਰਾਂਗੇ। ਫਿਰ ਰੈਡੀ ਕਰਕੇ ਨਾ ਤੁਹਾਨੂੰ ਥੋੜਾ ਜਿਹਾ ਆਹ ਦੱਸਦੇ ਆ ਗਲਾ ਬਚ ਕੇ ਕਿੱਦਾਂ ਬਣਾਉਣਾ। ਹਾਂਜੀ, ਆ ਦੇਖੋ ਇਦਾਂ ਆਪਾਂ ਰੈਡੀ ਕਰ ਲਿਆ ਨਾ ਸਿਲਾਈ ਲਗਾ ਕੇ ਸਾਈਡ ਤੇ। ਹੁਣ ਆਪਾਂ ਇਹ ਵਾਲੀ ਨਾ ਲੈਸ ਵਾ ਇਹਨਾਂ ਦੀ ਰੈੱਡ ਬਾਟਮ ਤੇ ਰੈੱਡ ਇਹਦੇ ਵਿੱਚ ਦੇਖੋ ਡੋਟ ਲੱਗਿਆ ਹੋਇਆ, ਪ੍ਰਿੰਟਿੰਗ ਹੋਈ ਹੋਈ ਆ। ਇਹਦੇ ਨਾਲ ਆਪਾਂ ਲੈਸ ਰੈੱਡ ਲੈਸ ਦੇ ਕੇ ਡਿਜ਼ਾਈਨ ਕਵਰ ਕਰਾਂਗੇ ਸਾਈਡ ਤੇ ਨਾ ਇਹਦੇ ਵਿੱਚ। ਇਦਾਂ ਆਪਾਂ ਸਾਰੇ ਫੋਰ ਸਾਈਡ ਉੱਪਰ ਤੱਕ ਦੂਜੀ ਸਾਈਡ ਤੱਕ ਆਪਾਂ ਇਦਾਂ ਹੀ ਲੈਸ ਘੁਮਾ ਦੇਣੀ ਹੈ, ਠੀਕ ਆ। ਹਾਂਜੀ, ਦੇਖੋ ਇਹਨੂੰ ਆਪਾਂ ਹੁਣ ਇਦਾਂ ਰੈਡੀ ਕਰ ਲਿਆ ਲੈਸ ਲਗਾ ਕੇ। ਹੁਣ ਆਪਾਂ ਇਹਦਾ ਜਿਹੜਾ ਸੈਂਟਰ ਵਾਲਾ ਹਿੱਸਾ ਹੈ ਨਾ, ਇਹਨੂੰ ਆਪਾਂ ਕੱਪੜੇ ਦੇ ਨਾਲ ਕਵਰ ਕਰਾਂਗੇ ਤੇ ਆਪਾਂ ਇੱਥੋਂ ਉੱਪਰੋਂ ਸਿਰਫ ਆਪਣਾ ਇੱਥੋਂ ਨੈਕ ਰੈਡੀ ਰਹਿ ਜਾਣਾ, ਉੱਪਰਲਾ ਹੈ ਗੋਲ, ਇਹ ਨੀਚੇ ਆਪਣੀ ਡਿਜ਼ਾਈਨਿੰਗ ਲਈ ਬਣਾਤਾ ਆਪਾਂ, ਠੀਕ ਆ। ਜਿਹਨੇ ਆਪਣਾ ਨੈਕ ਜਿੰਨਾ ਰੈਡੀ ਰੱਖਣਾ ਨਾ, ਇਹ ਗੁਲਾਈ ਵਾਲਾ ਪਾਸਾ ਉਨਾ ਹੀ ਰੱਖ ਲੇ। ਇਹ ਵੀ ਆਪਾਂ ਜੇ ਵੱਧ ਕਰਨਾ ਤੇ ਨੀਚੇ ਨੂੰ ਇੱਕ ਅੱਧਾ ਕਟਾ ਇਦਾਂ ਹੋਰ ਵੱਧ ਕਰ ਸਕਦੇ ਹਾਂ, ਲੰਬਾ ਕਰ ਸਕਦੇ ਹਾਂ, ਠੀਕ ਆ, ਇਹ ਆਪਣੀ ਮਰਜ਼ੀ ਹੈ।
ਹਾਂਜੀ, ਆ ਦੇਖੋ, ਆ ਨਾ ਆਪਾਂ ਇੱਕ ਪੱਟੀ ਤਿਆਰ ਕਰ ਲਈ ਹੈ। ਇਹਨੂੰ ਇਹਦਾ ਪਲੇਟਸ ਪਾ ਲਿਆ, ਲੰਬੀ ਪੱਟੀ ਨੂੰ ਪਲੇਟਸ ਪਾ ਕੇ ਪ੍ਰੈਸ ਕਰ ਲਈ ਹੈ। ਉਲਟੀ ਸਾਈਡ ਤੇ ਇਹਦੇ ਪੇਸਟਿੰਗ ਪੇਪਰ ਲਗਾ ਕੇ ਤੇ ਇਦਾਂ ਆਪਾਂ ਇਹਨੂੰ ਕਵਰ ਕਰ ਲਿਆ ਲਾਈਨਿੰਗ ਦੇ ਨਾਲ, ਠੀਕ ਆ। ਹੁਣ ਇਹਨੂੰ ਆਪਾਂ ਕੀ ਕਰਾਂਗੇ, ਜਿਹੜਾ ਇਹ ਸੈਂਟਰ ਵਾਲਾ ਪਾਰਟ ਹੈ ਨਾ ਆਪਣਾ ਖਾਲੀ, ਦੇਖੋ ਹੁਣ ਇਹਨੂੰ ਆਪਾਂ ਇਦਾਂ ਇੱਥੇ ਅਟੈਚ ਕਰਾਂਗੇ, ਠੀਕ ਆ। ਇੱਥੇ ਅਟੈਚ ਕਰਕੇ ਇਹਨੂੰ ਰੈਡੀ ਕਰਕੇ ਬੰਦ ਕਰ ਦਾਂਗੇ ਉੱਪਰੋਂ ਇੰਨਾ ਆਪਣਾ ਨੈਕ। ਹਾਂਜੀ, ਆ ਦੇਖੋ, ਇਹ ਆਪਣੇ ਸੂਟ ਦੀ ਫਾਈਨਲ ਲੁੱਕ ਰੈਡੀ ਹੋ ਗਈ, ਜਿਵੇਂ ਬਾਜੂ ਦੇ ਡਿਜ਼ਾਈਨ ਤੇ ਨੈਕ ਤੇ ਡਿਜ਼ਾਈਨ ਬਣਿਆ। ਸਾਰੀਆਂ ਭੈਣਾਂ ਕਮੈਂਟ ਕਰਕੇ ਦੱਸੋ ਕਿ ਕਿੱਦਾਂ ਦਾ ਲੱਗਿਆ ਉਹਨਾਂ ਨੂੰ ਇਹ ਡਿਜ਼ਾਈਨ, ਤਾਂ ਜੋ ਆਪਾਂ ਹੋਰ ਵੀ ਅੱਗੇ ਉਹਨਾਂ ਲਈ ਵਧੀਆ ਤੋਂ ਵਧੀਆ ਡਿਜ਼ਾਈਨ ਲੈ ਕੇ ਆਈਏ।